ਅੱਜ ਮਿੱਤਰੋ ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਏ ਆ ਜੀ, ਸਵਰਾਜ ਅੱਠ ਸੌ ਪਚਵੰਜਾ ਐਫ ਈ ਟਰੈਕਟਰ ਆ ਜੀ। ਮਾਲਕ ਆਪਣੇ ਕੋਲੇ ਆ, ਲੈਣੇ ਆ ਜਾਣਕਾਰੀ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ ਜੀ?
ਉਹ ਠੀਕ ਠਾਕ ਜੀ, ਬਿਲਕੁਲ ਜੀ।
ਠੀਕ ਠਾਕ ਬਾਈ। ਸਾਰਿਆਂ ਤੋਂ ਪਹਿਲਾਂ ਜਿਹੜਾ ਇਹ ਅੱਠ ਸੌ ਪਚਵੰਜਾ, ਇਹ ਮਾਡਲ ਕਿਹੜਾ ਬਾਈ?
ਇਹ ਮਾਡਲ ਦੋ ਹਜ਼ਾਰ ਬਾਰਾਂ ਬਾਈ,
ਦੋ ਹਜ਼ਾਰ ਬਾਰਾਂ ਮਾਡਲ ਦਾ, ਨੰਬਰ ਪੰਜਾਹ ਆ।
ਪੰਜਾਬ ਨੰਬਰ, ਪਲੇਟਾਂ ਲੱਗੀਆਂ ਸਰਕਾਰੀ।
ਠੀਕ ਹੈ ਜੀ, ਪੰਜਾਬ ਦਾ ਟਰੈਕਟਰ ਦਾ ਨੰਬਰ ਆ, ਸਰਕਾਰੀ ਪਲੇਟਾਂ ਲੱਗੀਆਂ ਵੀਆਂ, ਪੀਬੀ ਪੈਂਹਠ ਮੋਹਾਲੀ ਦਾ ਨੰਬਰ ਆ, ਆਨਲਾਈਨ ਬੋਲਦਾ।
ਹਾਂਜੀ ਹਾਂਜੀ। ਇਹ ਪੈਂਹਠ ਮੋਹਾਲੀ ਦਾ, ਆਨਲਾਈਨ ਬੋਲਦਾ।
ਤੇ ਟਾਇਰਾਂ ਦੀ ਗੱਲ ਕਰੀਏ?
ਟਾਇਰ ਮਗਰਲੇ ਹੈਗੇ ਅੱਸੀ ਪੈਸੇ ਬਾਈ ਗੁੱਡੀਅਰ ਦੇ, ਮੂਹਰਲੇ ਹੈਗੇ, ਮੂਹਰਲੇ ਤਾਂ ਨੱਬੇ ਪੈਸੇ ਮੰਨ ਚੱਲੋ ਬੋਲੋ ਦੇ।
ਠੀਕ ਆ ਬਾਈ, ਮੂਹਰਲੇ? ਠੀਕ ਆ, ਠੀਕ ਆ। ਰੰਗ ਪੇਂਟ ਦੀ ਗੱਲ?
ਰੰਗ ਪੇਂਟ ਦਾ ਓਰੀਜਨਲ ਬਾਈ, ਕੋਈ ਬੰਦਾ ਬੜਾ ਬੰਦਾ ਨਾਲ ਲੈ ਕੇ ਆ ਜਾਏ।
ਠੀਕ ਆ, ਜਿਵੇਂ ਕਨੋਪੀ ਲੱਗੀ ਆਈ ਸਾਰੀ ਮਿਲੂਗੀ।
ਸਾਰਾ ਅਸੈਸਰੀਜ਼ ਬਾਈ, ਨਾਲ ਡੰਡਾ ਫੱਟੀ ਜੋ ਸਾਰੇ ਰੰਗ ਪੂਰੇ ਮਗਰਲੇ ਨਾਲ।
ਠੀਕ ਆ ਵੀ ਜਿਵੇਂ ਆ ਫਾਈਬਰ ਵਾਲੀ ਹੁੱਡ ਲੱਗੀ ਆ, ਸਭ ਕੁਛ ਆਈ ਮਿਲੂਗਾ।
ਹਾਂਜੀ ਹਾਂਜੀ, ਸਾਰਾ ਕੁਝ ਬਾਈ, ਸਾਰਾ ਕੁਝ ਨਾਲ ਨਾਲ ਮਿਲੂਗਾ।
ਬਾਈ ਇੰਜਨ ਗੇਅਰ ਦਾ ਟਰੈਕਟਰ ਕਿਵੇਂ ਆ?
ਇੰਜਨ ਗੇਅਰ ਦਾ ਬਾਈ ਬਣਾ ਵਾਲਾ ਤੂੰ ਵਾਹ ਕੇ ਲੈ ਜੇ, ਫੁੱਲ ਗਾਰੰਟੀ, ਵਾਹ ਕੇ ਲੈ ਜੇ ਘਰੋਂ ਆ ਕੇ।
ਅੱਛਾ ਬਈ, ਗਾਰੰਟੀ ਆ, ਵਾਹ ਕੇ ਚਲਾ ਕੇ ਤਸੱਲੀ ਕਰਕੇ ਟਰੈਕਟਰ ਲਿਆ ਸਕਦੇ ਹੋ। ਤੇ ਬਾਈ ਜੀ ਇਹਦੀ ਕੀ ਡਿਮਾਂਡ ਰੱਖੀ ਆ? ਆਪਣੇ ਟਰੈਕਟਰ ਦੀ ਡਿਮਾਂਡ ਕਿੰਨੀ ਆ?
ਕਿਰਲੋਸਕਰ ਇੰਜਨ ਵਾਲਾ ਵੀ ਵਿਖਾ ਦੀ ਮਾੜਾ ਜਿਹਾ।
ਹਾਂ, ਕਿਰਲੋਸਕਰ ਇੰਜਣ ਆ।
ਕਿਰਲੋਸਕਰ ਇੰਜਨ ਪਿਆ।
ਠੀਕ ਆ, ਕਿਰਲੋਸਕਰ ਇੰਜਣ ਆ। ਤੇ ਕੀ ਡਿਮਾਂਡ ਆ ਬਾਈ ਜੀ?
ਡਿਮਾਂਡ ਇਹਦੀ ਬਾਈ ਹੈਗੀ ਆ ਚਾਰ ਲੱਖ ਤੇ ਵੀਹ ਹਜ਼ਾਰ ਰੁਪਇਆ।
ਬਾਈ ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ?
ਤੁਹਾਡੀ ਵੀਡੀਓ ਸ਼ੇਅਰ ਕਰ ਦਿੰਦਾ ਬਾਈ, ਟਰੈਕਟਰ ਦਾ ਆਪਾਂ ਇੱਥੇ ਹੀ ਮਾਨਤਾਨ ਕਰ ਦਿੰਨੇ ਆ ਵੀ ਟਰੈਕਟਰ ਚਾਰ ਲੱਖ ਤੇ ਪੰਜ ਹਜ਼ਾਰ ਦਾ ਬਸ ਪੈਂਦਾ, ਮੰਨ ਕੇ ਤੁਰੋ ਘਰੋਂ, ਬਸ ਪੰਦਰਾਂ ਹਜ਼ਾਰ ਦਾ ਮਾਨਤਾਨ ਆ ਬਸ।
ਠੀਕ ਆ, ਪੰਦਰਾਂ ਦਾ ਮਾਣ ਤਾਣ ਆ। ਠੀਕ ਆ, ਨੰਬਰ ਬੋਲੀ ਬਾਈ।
ਪਚਾਨਵੇਂ ਨੌ ਸੌ ਤੇਈ ਜ਼ੀਰੋ ਇਕਿਆਸੀ ਤੇਈ।
ਠੀਕ ਆ, ਠੀਕ ਆ ਜੀ, ਨੰਬਰ ਸਕਰੀਨ ਤੇ ਆ, ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।